ਅੱਜ ਪੰਜਾਬ ਦੇ ਸਾਰੇ ਡੀਐਸਪੀ ਓਬਲੀਕ ਐਸਪੀ ਟ੍ਰੈਫਿਕ ਜਿਹੜੇ ਹੈਗੇ ਨੇ, ਉਹਨਾਂ ਨੂੰ ਲੁਧਿਆਣਾ ਦੇ ਵਿੱਚ ਬੁਲਾ ਕੇ ਉਹਨਾਂ ਨਾਲ ਇੱਕ ਮੀਟਿੰਗ ਕੀਤੀ ਗਈ ਆ। ਮੀਟਿੰਗ ਦਾ ਮੇਨ ਮੁੱਦਾ ਜਿਹੜਾ ਸੀਗਾ, ਮਾਨਯੋਗ ਡੀਜੀਪੀ ਪੰਜਾਬ ਵੱਲੋਂ ਕੀਤੀਆਂ ਗਈਆਂ ਹਦਾਇਤਾਂ ਔਰ ਉਹਨਾਂ ਨੂੰ ਫੀਲਡ ਦੇ ਵਿੱਚ ਇੰਪਲੀਮੈਂਟ ਕਰਾਉਣਾ। ਇਹ ਹਦਾਇਤਾਂ ਹੈਗੀਆਂ ਨੇ ਮੋਡੀਫਾਈਡ ਗੱਡੀਆਂ ਦੇ ਬਾਰੇ। ਕਈ ਅ, ਜ਼ਿਲ੍ਹੇ ਸਾਡੇ ਬਹੁਤ ਅੱਛਾ ਕੰਮ ਕਰ ਰਹੇ ਨੇ ਔਰ ਕਿਤੇ ਇਹ ਜ਼ਿਲ੍ਹਿਆਂ ਦੇ ਵਿੱਚ ਹਜੇ ਪ੍ਰੋਪਰ ਇਨਫੋਰਸਮੈਂਟ ਹੋ ਨਹੀਂ ਰਹੀ ਸੀ। ਸੋ ਅੱਜ uniform enforcement all across the state, ਜਿਹੜਾ ਡੀਜੀਪੀ ਸਾਹਿਬ ਦਾ ਸਰਕੂਲਰ ਹੈਗਾ ਮੋਡੀਫਾਈਡ ਗੱਡੀਆਂ ਦੇ ਬਾਰੇ, ਉਹਦੇ ਬਾਰੇ ਸਾਰੇ ਡੀਐਸਪੀ ਓਬਲੀਕ ਐਸਪੀਜ਼ ਨੂੰ ਬੁਲਾ ਕੇ ਹਦਾਇਤ ਕੀਤੀ ਗਈ ਆ ਔਰ ਉਹਨਾਂ ਨੂੰ ਇਹ ਕਿਹਾ ਗਿਆ ਹੈ ਕਿ ਜੋ ਵੀ ਹਦਾਇਤਾਂ ਡੀਜੀਪੀ ਸਾਹਿਬ ਦੇ ਆਫਿਸ ਤੋਂ ਇਸ਼ੂ ਹੋਈਆਂ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ। ਜਿਹੜਾ ਟ੍ਰੈਫਿਕ ਦਾ ਸਿਸਟਮ ਹੈਗਾ, ਉਹਨੂੰ ਆਪਾਂ ਇੰਪਰੂਵ ਕਰ ਪਾਈਏ ਤੇ ਉਹਦੇ ਵਿੱਚ ਇਹ ਮੋਡੀਫਾਈਡ ਗੱਡੀਆਂ ਦੇ ਕਾਰਨ ਕੋਈ ਪ੍ਰੋਬਲਮ ਜਿਹੜੀਆਂ ਆਉਂਦੀਆਂ ਹੈਗੀਆਂ ਨੇ, ਉਹਨਾਂ ਨੂੰ ਨਜਿੱਠ ਪਾਈਏ। ਜਿਹੜੀ ਵੀ ਗੱਡੀ ਮੋਟਰ ਵਾਹੀਕਲ ਐਕਟ ਦੇ ਤਹਿਤ ਮੋਟਰ ਵਾਹੀਕਲ ਇੰਸਪੈਕਟਰ ਵੱਲੋਂ ਪਾਸ ਕੀਤੀ ਜਾਂਦੀ ਆ, ਉਸ ਤੋਂ ਬਾਅਦ ਉਹਦੇ ਉੱਤੇ ਕੋਈ ਐਕਸਟਰਾ ਫਿਟਮੈਂਟ ਲਾਈ ਜਾਂਦੀ ਆ ਜਾਂ ਆਪਣੇ ਪੰਜਾਬ ਦੇ ਵਿੱਚ ਰਿਵਾਜ ਆ ਲੋਕਾਂ ਨੂੰ ਟਾਇਰ ਵੱਡੇ ਕਰ ਲੈਣੇ, ਰਿਮ ਵੱਡੇ ਕਰ ਲੈਣੇ, ਐਕਸਟਰਾ ਲਾਈਟਾਂ ਲਾ ਲੈਣੀਆਂ, ਉਹ ਉਹ ਸਾਰੀਆਂ ਮੋਡੀਫਾਈਡ ਗੱਡੀਆਂ ਦੇ ਵਿੱਚ ਆ ਜਾਂਦੀਆਂ। ਉਸ ਤੋਂ ਵੀ ਜ਼ਿਆਦਾ ਜਿਹੜੀਆਂ ਖਤਰਨਾਕ ਗੱਡੀਆਂ ਹੈਗੀਆਂ ਨੇ, ਮੋਡੀਫਾਈਡ ਗੱਡੀਆਂ, ਉਹ ਪੰਜਾਬ ਦੇ ਵਿੱਚ ਅਲੱਗ-ਅਲੱਗ ਕਿਸਮ ਦੇ, ਕਿਤੇ ਆਪਾਂ ਉਹਨੂੰ ਪੀਟਰ ਰੇਹੜਾ ਕਹਿੰਦੇ ਹੈਗੇ ਆ, ਕਿਤੇ ਆਪਾਂ ਉਹਨੂੰ ਘੜੂਕਾ ਕਹਿੰਦੇ ਹੈਗੇ ਆ, ਉਹਨਾਂ ਦਾ ਵੀ ਪ੍ਰਯੋਗ ਪੰਜਾਬ ਦੇ ਵਿੱਚ ਕਾਫੀ ਜਗ੍ਹਾ ਤੇ ਹੈਗਾ। ਉਹ ਸਾਰੀਆਂ ਨੂੰ ਵੀ ਅਸੀਂ ਮੋਡੀਫਾਈਡ ਗੱਡੀਆਂ ਦੇ ਵਿੱਚ ਜਾਂ ਇਲੀਗਲ ਜਿਹੜੀਆਂ ਮੋਟਰ ਵਾਹੀਕਲ ਐਕਟ ਦੇ ਧਾਰਾਵਾਂ ਦੇ ਤਹਿਤ ਕਵਰ ਨਹੀਂ ਹੁੰਦੀਆਂ, ਉਹਨਾਂ ਸਾਰਿਆਂ ਨੂੰ ਅਸੀਂ ਮੋਡੀਫਾਈਡ ਗੱਡੀਆਂ। ਅੱਜ ਪੰਜਾਬ ਦੇ ਸਾਰੇ ਡੀਐਸਪੀ ਓਬਲੀਕ ਐਸਪੀ ਟ੍ਰੈਫਿਕ ਜਿਹੜੇ ਹੈਗੇ ਨੇ, ਉਹਨਾਂ ਨੂੰ ਲੁਧਿਆਣਾ ਦੇ ਵਿੱਚ ਬੁਲਾ ਕੇ ਉਹਨਾਂ ਨਾਲ ਇੱਕ ਮੀਟਿੰਗ ਕੀਤੀ ਗਈ ਆ। ਮੀਟਿੰਗ ਦਾ ਮੇਨ ਮੁੱਦਾ ਜਿਹੜਾ ਸੀਗਾ, ਮਾਨਯੋਗ ਡੀਜੀਪੀ ਪੰਜਾਬ ਵੱਲੋਂ ਕੀਤੀਆਂ ਗਈਆਂ ਹਦਾਇਤਾਂ ਔਰ ਉਹਨਾਂ ਨੂੰ ਫੀਲਡ ਦੇ ਵਿੱਚ ਇੰਪਲੀਮੈਂਟ ਕਰਾਉਣਾ। ਇਹ ਜਿਹੜੀਆਂ ਹਦਾਇਤਾਂ ਹੈਗੀਆਂ ਨੇ, ਇਹ ਹਦਾਇਤਾਂ ਹੈਗੀਆਂ ਨੇ ਮੋਡੀਫਾਈਡ ਗੱਡੀਆਂ ਦੇ ਬਾਰੇ। ਕਈ ਅ, ਜ਼ਿਲ੍ਹੇ ਸਾਡੇ ਬਹੁਤ ਅੱਛਾ ਕੰਮ ਕਰ ਰਹੇ ਨੇ ਔਰ ਕਿਤੇ ਇਹ ਜ਼ਿਲ੍ਹਿਆਂ ਦੇ ਵਿੱਚ ਹਜੇ ਪ੍ਰੋਪਰ ਇਨਫੋਰਸਮੈਂਟ ਹੋ ਨਹੀਂ ਰਹੀ ਸੀ। ਸੋ ਅੱਜ uniform enforcement all across the state, ਜਿਹੜਾ ਡੀਜੀਪੀ ਸਾਹਿਬ ਦਾ ਸਰਕੂਲਰ ਹੈਗਾ ਮੋਡੀਫਾਈਡ ਗੱਡੀਆਂ ਦੇ ਬਾਰੇ, ਉਹਦੇ ਬਾਰੇ ਸਾਰੇ ਡੀਐਸਪੀ ਓਬਲੀਕ ਐਸਪੀਜ਼ ਨੂੰ ਬੁਲਾ ਕੇ ਹਦਾਇਤ ਕੀਤੀ ਗਈ ਆ ਔਰ ਉਹਨਾਂ ਨੂੰ ਇਹ ਕਿਹਾ ਗਿਆ ਕਿ ਜੋ ਵੀ ਹਦਾਇਤਾਂ ਡੀ ਜੀ ਪੀ ਸਾਹਿਬ ਦੇ ਆਫਿਸ ਤੋਂ ਇਸ਼ੂ ਹੋਈਆਂ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ ਅਤੇ ਇਨਸ਼ੋਰ ਕੀਤਾ ਜਾਵੇ ਕਿ ਆਪਣਾ ਜਿਹੜਾ ਟ੍ਰੈਫਿਕ ਦਾ ਸਿਸਟਮ ਹੈਗਾ ਉਹਨੂੰ ਆਪਾਂ ਇੰਪਰੂਵ ਕਰ ਪਾਈਏ ਅਤੇ ਉਹਦੇ ਵਿੱਚ ਇਹ ਮੋਡੀਫਾਈਡ ਗੱਡੀਆਂ ਦੇ ਕਾਰਨ ਕੋਈ ਪ੍ਰੋਬਲਮ ਜਿਹੜੀਆਂ ਆਉਂਦੀਆਂ ਹੈਗੀਆਂ ਨੇ, ਉਹਨਾਂ ਨੂੰ ਨਜਿੱਠ ਪਾਈਏ। ਧੰਨਵਾਦ, ਜੈ ਹਿੰਦ।
ਸਰ, ਕਿਸ ਤਰ੍ਹਾਂ ਦੀਆਂ ਮੋਡੀਫਾਈਡ ਗੱਡੀਆਂ ਨੇ? ਥੋੜ੍ਹਾ ਜਿਹਾ ਡਿਟੇਲ ਦੇ ਦੇਂਗੇ, ਕਿਸ ਤਰ੍ਹਾਂ ਦੀਆਂ ਗੱਡੀਆਂ, ਕਿਹੜੇ ਵਹੀਕਲਸ ਨੇ, ਫੋਰ ਵੀਲਰਸ ਨੇ, ਟੂ ਵੀਲਰਸ ਨੇ, ਕਿਹੜੇ ਵਹੀਕਲਸ ਨੇ?
ਦੇਖੋ, ਜਿਹੜੀ ਵੀ ਗੱਡੀ ਮੋਟਰ ਵਾਹੀਕਲ ਐਕਟ ਦੇ ਤਹਿਤ ਮੋਟਰ ਵਾਹੀਕਲ ਇੰਸਪੈਕਟਰ ਵੱਲੋਂ ਪਾਸ ਕੀਤੀ ਜਾਂਦੀ ਆ, ਉਸ ਤੋਂ ਬਾਅਦ ਉਹਦੇ ਉੱਤੇ ਕੋਈ ਐਕਸਟਰਾ ਫਿਟਮੈਂਟ ਲਾਈ ਜਾਂਦੀ ਆ ਜਾਂ ਆਪਣੇ ਪੰਜਾਬ ਦੇ ਵਿੱਚ ਰਿਵਾਜ ਆ ਲੋਕਾਂ ਨੂੰ ਟਾਇਰ ਵੱਡੇ ਕਰ ਲੈਣੇ, ਰਿਮ ਵੱਡੇ ਕਰ ਲੈਣੇ, ਐਕਸਟਰਾ ਲਾਈਟਾਂ ਲਾ ਲੈਣੀਆਂ, ਉਹ ਉਹ ਸਾਰੀਆਂ ਮੋਡੀਫਾਈਡ ਗੱਡੀਆਂ ਦੇ ਵਿੱਚ ਆ ਜਾਂਦੀਆਂ। ਔਰ ਉਸ ਤੋਂ ਵੀ ਜ਼ਿਆਦਾ ਜਿਹੜੀਆਂ ਖਤਰਨਾਕ ਗੱਡੀਆਂ ਹੈਗੀਆਂ ਨੇ, ਮੋਡੀਫਾਈਡ ਗੱਡੀਆਂ, ਉਹ ਪੰਜਾਬ ਦੇ ਵਿੱਚ ਅਲੱਗ-ਅਲੱਗ ਕਿਸਮ ਦੇ, ਕਿਤੇ ਆਪਾਂ ਉਹਨੂੰ ਪੀਟਰ ਰੇਹੜਾ ਕਹਿੰਦੇ ਹੈਗੇ ਹਾਂ, ਕਿਤੇ ਆਪਾਂ ਉਹਨੂੰ ਘੜੂਕਾ ਕਹਿੰਦੇ ਹੈਗੇ ਹਾਂ, ਉਹਨਾਂ ਦਾ ਵੀ ਪ੍ਰਯੋਗ ਪੰਜਾਬ ਦੇ ਵਿੱਚ ਕਾਫੀ ਜਗ੍ਹਾ 'ਤੇ ਹੈਗਾ। ਉਹ ਸਾਰੀਆਂ ਨੂੰ ਵੀ ਅਸੀਂ ਮੋਡੀਫਾਈਡ ਗੱਡੀਆਂ ਦੇ ਵਿੱਚ ਜਾਂ ਇਲੀਗਲ ਜਿਹੜੀਆਂ ਮੋਟਰ ਵਾਹੀਕਲ ਐਕਟ ਦੇ ਧਾਰਾਵਾਂ ਦੇ ਤਹਿਤ ਕਵਰ ਨਹੀਂ ਹੁੰਦੀਆਂ, ਉਹਨਾਂ ਸਾਰਿਆਂ ਨੂੰ ਅਸੀਂ ਮੋਡੀਫਾਈਡ ਗੱਡੀਆਂ ਕਹਿੰਦੇ।
ਸਰ, ਪਹਿਲਾਂ ਕੋਈ ਵਾਰਨਿੰਗ ਦਿੱਤੀ ਜਾਏਗੀ ਜਾਂ ਡਾਇਰੈਕਟ ਜੁਰਮਾਨਾ ਜਾਂ ਇੰਪਾਊਂਡ ਕੀਤਾ ਜਾਏਗਾ ਉਹਨਾਂ ਨੂੰ?
ਨਹੀਂ, ਬਿਲਕੁਲ ਨਹੀਂ, ਨਹੀਂ, ਅਸੀਂ ਕਾਰਵਾਈ ਪਹਿਲਾਂ ਤੋਂ ਹੀ ਇਹਦੇ ਬਾਰੇ ਅਸੀਂ ਇੱਕ ਜਾਗਰੂਕਤਾ ਕੈਂਪ, ਲੋਕਾਂ ਨੂੰ ਇਹਦੇ ਬਾਰੇ ਐਜੂਕੇਟ ਕਰਦੇ ਰਹੇ ਹਾਂ ਔਰ ਇਹਨਾਂ 'ਤੇ ਕਾਰਵਾਈ ਵੀ ਕਰਦੇ ਰਹੇ ਹਾਂ। ਅਤੇ ਅੱਜ ਇੱਥੇ ਆਉਣ ਦਾ ਪਰਪਸ, ਮਾਨਯੋਗ ਡੀ ਜੀ ਪੀ ਸਾਹਿਬ ਨੇ ਇੱਕ ਨਵਾਂ ਸਰਕੂਲਰ ਇਸ਼ੂ ਕੀਤਾ ਹੈਗਾ ਇਹਨਾਂ ਚੀਜ਼ਾਂ ਦੇ ਉੱਤੇ। ਉਸ ਸਰਕੂਲਰ ਦੀ ਸਾਰੇ ਸਟੇਟ ਦੇ ਵਿੱਚ ਪ੍ਰੋਪਰ ਇਨਫੋਰਸਮੈਂਟ ਹੋਵੇ, ਤਾਂ ਹੀ ਅੱਜ ਸਾਰੇ ਡੀ ਐਸ ਪੀ, ਐਸ ਪੀਜ਼ ਨੂੰ ਬੁਲਾ ਕੇ ਉਹ ਸਰਕੂਲਰ ਦੇ ਭਾਵਨਾ ਨੂੰ ਸਮਝਣ ਅਤੇ ਉਹਨੂੰ ਇਨਫੋਰਸ ਕਰਨ। ਅੱਜ ਦੀ ਮੀਟਿੰਗ ਦਾ ਪਰਪਸ ਇਹੀ ਸੀਗਾ।
ਸਰ, ਜਿਵੇਂ ਕਈ ਵੱਡੀਆਂ ਕੰਪਨੀਆਂ ਨੇ, ਵਹੀਕਲ ਨੇ, ਉਹਨਾਂ ਦੇ ਅ, ਆਪਣਾ ਮੋਟਰਸਾਈਕਲ ਨੂੰ ਚੇਂਜ ਕੀਤਾ ਹੈ, ਜਿਹੜੇ ਡਿਲੀਵਰੀ ਦਿੰਦੇ ਨੇ ਖਾਣ ਪੀਣ ਦਾ ਸਮਾਨ, ਉਹਨਾਂ 'ਤੇ ਵੀ ਕਾਰਵਾਈ ਹੋਊਗੀ?
ਜਿੰਨਾ ਜਿਹੜੀ ਵੀ ਗੱਡੀ ਮੋਟਰ ਵਹੀਕਲ ਐਕਟ ਤੋਂ ਬਾਅਦ, ਪਾਸਿੰਗ ਤੋਂ ਬਾਅਦ ਉਹਨਾਂ ਦੀ ਕੋਈ ਮੋਡੀਫਿਕੇਸ਼ਨ ਕੀਤੀ ਗਈ ਆ, ਉਹਦੇ 'ਤੇ ਕਾਰਵਾਈ ਹੋਣੀ ਬਣਦੀ ਹੈ ਜੀ।
ਸਰ, ਜਿਹੜੇ ਲੋਕ ਅ, ਜਿਹੜੇ ਦੁਕਾਨਦਾਰ ਹੈ, ਉਹ ਮੋਡੀਫਾਈ ਕਰਦੇ ਆ ਜਿਹੜੀ ਇਹ ਚੀਜ਼ਾਂ, ਉਹਨਾਂ ਨੂੰ ਵੀ ਉਹਨਾਂ 'ਤੇ ਵੀ ਕਾਰਵਾਈ ਕੀਤੀ ਜਾਊ?
ਬਿਲਕੁਲ, ਤੁਹਾਨੇ ਬਹੁਤ ਅੱਛਾ ਪ੍ਰਸ਼ਨ ਪੁੱਛਿਆ, ਕਿਉਂਕਿ ਇਹਦੇ 'ਚ ਤੁਸੀਂ ਆਪਣੇ ਇੱਕ ਸਮੱਸਿਆ ਬੁਲਟ ਦੇ ਪਟਾਕਿਆਂ ਦੀ ਵੀ ਬਹੁਤ ਵੱਡੀ, ਉਹ ਵੀ ਮੋਡੀਫਿਕੇਸ਼ਨ ਕਰਕੇ ਉਹਦੇ ਨਾਲ ਨੋਇਜ਼ ਪੋਲੂਸ਼ਨ ਹੁੰਦਾ ਔਰ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ।
ਜੀ ਜੀ। ਬਿਲਕੁਲ।
ਉਹ ਉਹਦੇ 'ਚ ਵੀ ਅਸੀਂ ਇਹੀ ਕੀਤਾ ਕਿ ਇਹਦੀਆਂ ਫੋਰਵਰਡ ਅਤੇ ਬੈਕਵਰਡ ਲਿੰਕੇਜਿਸ ਕੀਤੀਆਂ ਜਾਣ।
ਜੀ।
ਜਿਹੜੇ ਜਿਹੜੇ ਵੀ ਮੋਡੀਫਾਈ ਕਰਦੇ ਨੇ ਗੱਡੀ ਨੂੰ, ਉਹ ਵੀ ਉਨੇ ਹੀ ਹਿੱਸੇਦਾਰ ਨੇ ਜਿੰਨਾ ਕਿ ਜਿਹੜਾ ਉਹ ਗੱਡੀ ਨੂੰ ਚਲਾ ਰਿਹਾ ਹੈਗਾ।
ਕਿਉਂਕਿ ਸਰ, ਸ਼ੁਰੂਆਤ ਤਾਂ ਉਹੀ ਕਰਦੇ ਨਾ, ਜੇ ਉਹ ਮੋਡੀਫਾਈ ਨਹੀਂ ਕਰਨਗੇ ਤੇ ਲੋਕ ਕਰਵਾਉਣਗੇ ਜੀ।
ਜੀ ਜੀ ਬਿਲਕੁਲ, ਇਹ ਦੋਨੋਂ ਪਾਸਿਓਂ ਅਸੀਂ ਇਹਨੂੰ ਡੀਲ ਕਰਦੇ ਹਾਂ, ਜਿਹਨੂੰ ਕਿ ਪੁਲਿਸ ਟਰਮੀਨੋਲੋਜੀ 'ਚ ਸਪਲਾਈ ਅਤੇ ਡਿਮਾਂਡ ਸਾਈਡ। ਸਪਲਾਈ ਇਹ ਬੰਦੇ ਕਰਦੇ ਨੇ, ਜਿਹੜੇ ਮਕੈਨਿਕ ਆ ਉਹ ਮੋਡੀਫਾਈ ਕਰਦੇ ਨੇ। ਡਿਮਾਂਡ ਕਈ ਵਾਰੀ ਲੋਕਾਂ ਦੀ ਹੁੰਦੀ ਹੈਗੀ, ਲੋਕ ਆਪਦੀ ਗੱਡੀ ਨੂੰ ਕੋਈ ਖਾਸ ਦਿਖਾਉਣਾ ਚਾਹੁੰਦਾ, ਕੋਈ ਆਪਦਾ ਸਟੈਂਡ ਆਊਟ ਕਰਨਾ ਚਾਹੁੰਦਾ, ਉਹਦੇ ਕਰਕੇ ਉਹ ਇਸ ਤਰ੍ਹਾਂ ਦੀਆਂ ਮੋਡੀਫਿਕੇਸ਼ਨ ਗੱਡੀਆਂ ਦੀਆਂ ਕਰਦੇ।
ਜੀ ਜੀ। ਤੇ ਸਰ, ਜਿਸ ਤਰੀਕੇ ਨਾਲ ਪ੍ਰਾਈਵੇਟ ਜਿਹੜੀਆਂ ਗੱਡੀਆਂ, ਉਹਦੇ ਤੇ ਕਈ ਦੇਖਿਆ ਜਾਂਦਾ ਹੂਟਰ ਦੇ ਯੂਜ਼ ਹੁੰਦੇ ਆ ਤੇ ਉਹਦੇ ਤੇ ਵੀ ਕਾਰ ਜੀ।
ਬਿਲਕੁਲ ਬਿਲਕੁਲ, ਉਹ ਸਾਰੇ ਗਲਤ ਹੈਗੇ ਨੇ। ਔਰ ਹੂਟਰ ਹੁੰਦੇ ਨੇ, ਕਈ ਐਂਬੂਲੈਂਸ ਦੀ ਆੜ 'ਚ ਵੀ ਗੱਡੀਆਂ ਦਾ ਪ੍ਰਯੋਗ ਕਰਦੇ ਹੈਗੇ ਨੇ, ਉਹ ਸਾਰੀਆਂ ਚੀਜ਼ਾਂ ਨੂੰ ਚੈੱਕ ਕੀਤਾ ਜਾਏਗਾ।
ਠੀਕ
ਇਹ ਬੜਾ ਮਾਨਯੋਗ ਡੀ ਜੀ ਪੀ ਸਾਹਿਬ ਨੇ ਬਹੁਤ ਡਿਟੇਲਡ ਸਰਕੂਲਰ ਕੱਢਿਆ ਔਰ ਉਹੀ ਤਾਂ ਕਿ ਇਹ ਜਿਸ ਜਿਹੜੀਆਂ ਛੋਟੀਆਂ ਚੀਜ਼ਾਂ ਨੇ, ਕਈ ਵਾਰੀ ਇਹ ਪੜ੍ਹਨ 'ਚ ਰਹਿ ਜਾਂਦੀਆਂ ਨੇ ਅਤੇ ਉਹਨੂੰ ਅੱਛੀ ਤਰ੍ਹਾਂ ਐਕਸਪਲੇਨ ਕਰ ਪਾਈਏ। ਅੱਜ ਦਾ ਮੁੱਦਾ ਇਹੀ ਸੀਗਾ।
ਠੀਕ ਹੈ ਸਰ।
ਧੰਨਵਾਦ, ਜੈ ਹਿੰਦ।